Punjab 'ਚੋਂ ਨਸ਼ਾ ਖਤਮ ਕਰਨ ਦੇ ਲਈ ਬਣਾਈ ਗਈ ਐੱਸ.ਟੀ.ਐੱਫ ਬਾਰਡਰ ਰੇਂਜ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਇਸ ਟੀਮ ਨੇ ਅੰਮ੍ਰਿਤਸਰ ਦੀ ਜੇਲ੍ਹ 'ਚ ਚੱਲ ਰਹੇ ਨਸ਼ੇ ਦੇ ਨੈੱਟਵਰਕ ਦਾ ਪਰਦਾਫਾਸ਼ ਕਰ ਦਿੱਤਾ। ਇਸ ਨੈੱਟਵਰਕ ਦਾ ਸਰਗਨਾ ਅੰਮ੍ਰਿਤਸਰ ਜੇਲ੍ਹ 'ਚ ਬੰਦ ਸਾਜਨ ਨਾਂ ਦਾ ਨੌਜਵਾਨ ਸੀ। ਸਾਜਨ ਦਾ ਸਾਥ ਜੇਲ੍ਹ 'ਚ ਹੀ ਬੰਦ ਇੱਕ Nigerian ਨੌਜਵਾਨ ਦੇ ਰਿਹਾ ਸੀ। Nigerian ਲੜਕਾ ਬਾਹਰੋਂ ਹੀਰੋਇਨ ਮੰਗਵਾਉਂਦਾ ਸੀ ਤੇ ਅੱਗੇ ਸਾਜਨ ਦਾ ਜੀਜਾ ਜਸਬੀਰ ਇਸ ਨੂੰ ਵੇਚਦਾ ਸੀ। ਜਸਬੀਰ ਇਸ ਖੇਪ ਨੂੰ ਅਗਲੇ ਟਿਕਾਣਿਆਂ ਤੱਕ ਪਹੁੰਚਾਉਂਦਾ ਸੀ। ਨਸ਼ੇ ਨੂੰ ਜੇਲ੍ਹ ਦੇ ਅੰਦਰ ਹੀ ਸਪਲਾਈ ਕੀਤਾ ਜਾਂਦਾ ਸੀ। ਐੱਸ.ਟੀ.ਐੱਫ ਨੇ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਦੋ ਵੱਖ-ਵੱਖ ਥਾਵਾਂ ਤੋਂ ਕਰੀਬ 1 ਕਿਲੋ ਹੈਰੋਇਨ ਫੜੀ ਹੈ। ਪੁਲਿਸ ਨੇ ਇਸ ਧੰਦੇ ਦੇ ਨਾਲ ਜੁੜੇ ਤਿੰਨ ਹੋਰ ਲੋਕਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ।
ਸਾਜਨ ਨਾਂ ਦਾ ਇੱਕ ਅਕਿਊਜ਼ ਜਿਹੜਾ ਕਿ ਜੇਲ੍ਹ ਦੇ ਵਿੱਚ ਬੈਠਾ ਸਾਰਾ ਨੈਟਵਰਕ ਚਲਾ ਰਿਹਾ ਸੀ ਔਰ ਜੇਲ੍ਹ ਦੇ ਵਿੱਚ ਹੀ ਇੱਕ ਨੀਗਰੋ ਜਿਹੜਾ ਉਹਦੇ ਨਾਲ ਸਾਜ਼ਬਾਜ਼ ਸੀ, ਜਿਹੜਾ ਕਿ ਦਿੱਲੀੋਂ ਸਾਰੀ ਕਨਸਾਈਨਮੈਂਟ ਦੀ ਸੌਦੇਬਾਜ਼ੀ ਕਰਾਉਂਦਾ ਸੀ ਔਰ ਬਾਹਰ ਇਹਦਾ ਜੀਜਾ ਜਸਬੀਰ ਸਾਜਨ ਦਾ ਇਹ ਸਾਰਾ ਬਾਹਰੋਂ ਹੈਂਡਲ ਕਰਦਾ ਸੀ। ਔਰ ਇਹਦੇ 'ਚ ਮੈਂਡੀ ਔਰ ਚੰਚਲ ਇਹ ਦਿੱਲੀੋਂ ਜਾ ਕੇ ਸਮਾਨ ਲਿਆ ਕੇ ਇੱਥੇ ਵੱਖ-ਵੱਖ ਥਾਈਂ ਜਿਹੜਾ ਸਪਲਾਈ ਕਰਦੇ ਸੀ। ਸਾਜਨ ਜਿਹੜਾ ਹੈ ਇਹ ਜੇਲ੍ਹ ਤੋਂ ਮੋਬਾਈਲ ਥਰੂ ਜਿਹੜਾ ਹੈ ਸਾਰਾ ਹੈਂਡਲ ਕਰਦਾ ਸੀ ਔਰ ਜਿਹੜੀ ਇਹ ਜੇਲ੍ਹ ਦੇ ਵਿੱਚ ਲਿਜਾਂਦਾ ਸੀ, ਇਹ ਵੱਖ-ਵੱਖ ਤਰੀਕਿਆਂ ਨਾਲ, ਜਿੱਦਾਂ ਸੈਂਡਵਿਚ ਦੇ ਵਿੱਚ ਪਾ ਕੇ ਜਾਂ ਹੋਰ ਕਈ ਇਸ ਤਰ੍ਹਾਂ ਦੇ ਟੈਕਟਸ ਦੇ ਨਾਲ ਜਿਹੜਾ ਹੈ ਉਹ ਇਹਨੂੰ ਅੰਦਰ ਜਿਹੜਾ ਲਿਜਾਂਦਾ ਸੀ।
Punjab ਪੁਲਿਸ ਦੀ ਨਿਗਰਾਨੀ ਹੇਠਾਂ ਚੱਲ ਰਹੇ ਇਸ ਗੋਰਖ ਧੰਦੇ ਦੇ ਪਰਦਾਫਾਸ਼ ਹੋਣ ਦੇ ਨਾਲ ਪੁਲਿਸ ਦੀ ਕਾਰਗੁਜ਼ਾਰੀ ਤੇ ਕਈ ਸਵਾਲ ਖੜੇ ਹੁੰਦੇ ਨੇ ਕਿ ਆਖਰ ਕਿਵੇਂ ਇਹ ਲੋਕ ਜੇਲ੍ਹ 'ਚ ਬੈਠੇ ਏਡਾ ਵੱਡਾ ਕਾਰਾ ਕਰ ਜਾਂਦੇ ਨੇ ਤੇ Punjab ਪੁਲਿਸ ਨੂੰ ਕੰਨੋ ਕੰਨੀ ਖਬਰ ਤੱਕ ਨਹੀਂ ਹੁੰਦੀ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।